ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜੋ ਕਿ ਬਈ ਵਿਕਰਮ ਮਜੀਠੀਏ ਤੇ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੋ ਗਿਆ, ਤੇ ਜਿਹਦੇ ਵਿੱਚ ਇੱਕ ਤੁਹਾਨੂੰ ਵੀਡੀਓ ਸੁਣਾਉਣ ਜਾ ਰਿਹਾ ਵੀ ਕੀ ਕੁਝ ਘਰੋਂ ਮਿਲਿਆ ਉਹਦੇ, ਕੀ ਕੁਝ Vigilance ਨੇ ਜਿਹੜਾ ਕਿ ਛਾਪਾ ਮਾਰਿਆ, ਜਿੱਥੇ ਪੰਜਾਬ ਪੁਲਿਸ ਪਹੁੰਚਦੀ ਹੈ, Vigilance ਪਹੁੰਚਦੀ ਹੈ। ਬਣੇ ਰਹੋ ਚੈਨਲ ਤੇ। ਤਾਂ ਇੱਕ ਵੀਡੀਓ ਸੁਣਾਵਾਂਗੇ ਲਾਈਵ, ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋ ਗਏ ਵੀ ਕੀ ਕੁਝ ਮਿਲਿਆ ਵਿਕਰਮ ਮਜੀਠੀਏ ਦੇ ਘਰੋਂ। ਸੁਣੋ ਵੀਡੀਓ।
ਇਸ ਦੇ ਵਿੱਚ ਤਿੰਨ ਲੋਕੇਸ਼ਨਸ ਸੀ ਜਿਸ ਤੇ ਇਹ ਸਾਰੀ ਜਾਂਚ ਪੜਤਾਲ ਕੀਤੀ ਗਈ ਤੇ ਇਹ ਸਭ ਕੁਝ ਜੋ ਜ਼ਬਤ ਕਰ ਲਿਆ ਗਿਆ, ਜਿਸ ਤੇ ਹੁਣ ਫਰਦਰ ਇਨਵੈਸਟੀਗੇਸ਼ਨ ਹੋਣੀ ਹੈ ਜੀ।
ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ Vigilance ਦੀ ਪਹਿਲੀ ਸਟੇਟਮੈਂਟ ਸਾਹਮਣੇ ਆ ਗਈ ਹੈ। Vigilance ਜਿਨ੍ਹਾਂ ਨੇ ਪਰਚਾ ਦਰਜ ਕੀਤਾ, ਗ੍ਰਿਫਤਾਰ ਕੀਤਾ ਵਿਕਰਮ ਮਜੀਠੀਆ ਨੂੰ, ਤੇ Vigilance ਦੀ ਪਹਿਲੀ ਸਟੇਟਮੈਂਟ ਦੇ ਵਿੱਚ ਇਹ ਹੈ ਕਿ 540 ਕਰੋੜ ਰੁਪਏ ਦਾ ਆਮਦਨ 'ਚ ਗੈਰ ਕਾਨੂੰਨੀ ਵਾਧਾ ਹੋਇਆ ਹੈ। ਇਹ Vigilance ਦੀ ਪਹਿਲੀ ਸਟੇਟਮੈਂਟ ਹੈ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ। 540 ਕਰੋੜ ਰੁਪਏ ਦਾ ਵਾਧਾ ਹੋਇਆ ਹੈ, ਆਮਦਨ ਦੇ ਵਿੱਚ ਗੈਰ ਕਾਨੂੰਨੀ ਵਾਧਾ ਹੋਇਆ ਹੈ, Vigilance ਦਾ ਇਹ ਤਰਕ ਹੈ। ਮਜੀਠੀਆ ਦੀਆਂ ਕੰਪਨੀਆਂ ਦੇ ਵਿੱਚ ਬੇਹਿਸਾਬ 168 ਕਰੋੜ ਰੁਪਏ ਜਮ੍ਹਾਂ ਹੋਏ। ਸ਼ੱਕੀ ਵਿਦੇਸ਼ੀ ਖਾਤਿਆਂ ਦੇ ਵਿੱਚੋਂ 141 ਕਰੋੜ ਰੁਪਏ ਦਾ ਲੈਣ ਦੇਣ ਹੋਇਆ, ਇਹ Vigilance ਦੇ ਵੱਲੋਂ ਕਿਹਾ ਜਾ ਰਿਹਾ ਹੈ। ਜਿਵੇਂ ਪਹਿਲਾਂ ਹੀ ਜ਼ਿਕਰ ਹੋਇਆ ਸੀ ਕਿ ਇਹ ਪੂਰਾ ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। Vigilance ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਸੀ ਔਰ Vigilance ਦੇ ਵੱਲੋਂ ਗ੍ਰਿਫਤਾਰ ਕਰ ਵੀ ਲਿਆ ਗਿਆ ਵਿਕਰਮ ਮਜੀਠੀਆ ਨੂੰ। ਪਰਚਾ ਦਰਜ ਕੀਤਾ ਗਿਆ ਸੀ, ਕਰੀਬ ਕਰੀਬ 6 ਪੰਨਿਆਂ ਦੀ FIR ਹੈ ਜਿਹੜੀ ਸਾਹਮਣੇ ਆ ਚੁੱਕੀ ਹੈ ਔਰ ਇਸ ਦੇ ਵਿੱਚ ਵੀ 540 ਕਰੋੜ ਰੁਪਏ ਦਾ ਜ਼ਿਕਰ ਹੈ। ਔਰ Vigilance ਦੀ ਇਹ ਪਹਿਲੀ ਸਟੇਟਮੈਂਟ ਹੈ ਜਿਸ ਦੇ ਵਿੱਚ Vigilance ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਵਿਕਰਮ ਮਜੀਠੀਆ ਜਿਹੜੇ ਹੈਗੇ ਨੇ, ਉਹਨਾਂ ਦੀਆਂ ਕੰਪਨੀਆਂ ਦੇ ਵਿੱਚ 540 ਕਰੋੜ ਰੁਪਏ ਦੀ ਇਜ਼ਾਫਾ ਹੋਇਆ ਹੈ ਲੈਣ ਦੇਣ। Vigilance ਕੰਪਨੀ ਦੀ ਸਟੇਟਮੈਂਟ ਦੇ ਵਿੱਚ ਬਿਨਾਂ ਹਿਸਾਬ ਦੇ 236 ਕਰੋੜ ਰੁਪਏ ਜਮ੍ਹਾਂ ਕੀਤੇ ਗਏ ਨੇ। ਔਰ ਇਹ ਵੀ ਕਿਹਾ ਗਿਆ ਹੈ ਕਿ ਸ਼ੱਕੀ ਵਿਦੇਸ਼ੀ ਖਾਤਿਆਂ ਦੇ ਵਿੱਚੋਂ 141 ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ। ਕੰਪਨੀਆਂ ਦੀ ਸਟੇਟਮੈਂਟ ਦੇ ਵਿੱਚ ਬਿਨਾਂ ਹਿਸਾਬ ਦੇ 236 ਕਰੋੜ ਰੁਪਏ ਜਮ੍ਹਾਂ ਹੋਏ ਨੇ, ਤਾਂ 540 ਕਰੋੜ ਰੁਪਏ ਦਾ ਜ਼ਿਕਰ ਹੋ ਰਿਹਾ ਹੈ। Vigilance ਦੀ ਇਹ ਪਹਿਲੀ ਸਟੇਟਮੈਂਟ ਹੈ। ਜਾਂ ਪਹਿਲੀ ਸਟੇਟਮੈਂਟ ਕਹੋ ਜਾਂ ਦੂਜੇ ਪਾਸੇ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ FIR ਦੇ ਵਿੱਚ ਬਕਾਇਦਾ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ 2007-8 ਤੇ 2011-12 ਤੱਕ ਜਿਹੜੀਆਂ ਇਨਕਮ ਟੈਕਸ ਦੀਆਂ ਰਿਟਰਨ ਭਰਤੀ ਕਰਵਾਈਆਂ ਗਈਆਂ, ਜਮ੍ਹਾਂ ਕਰਵਾਈਆਂ ਜਾਂਦੀਆਂ ਨੇ, ਇਨਕਮ ਟੈਕਸ ਆਪਾਂ ਭਰਦੇ ਹਾਂ, ਤਾਂ ਉਸ ਦੇ ਵਿੱਚ ਬਕਾਇਦਾ ਬਿਲਕੁਲ ਕਲੀਅਰ ਦੱਸਣਾ ਹੁੰਦਾ ਕਿ ਤੁਹਾਡੀ ਇਨਕਮ ਕਿੰਨੀ ਹੈ। ਤਾਂ ਉਹ ਇਨਕਮ ਦੇ ਹਿਸਾਬ ਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਹੋਈਆਂ ਨਜ਼ਰ ਨਹੀਂ ਆਈਆਂ ਨੇ। ਔਰ ਇਹੀ ਕਿਹਾ ਜਾ ਰਿਹਾ ਕਿ ਜਿਹੜੀਆਂ ਵਿਕਰਮ ਮਜੀਠੀਆ ਦੀਆਂ ਕੰਪਨੀਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਸਟੇਕਸ ਨੇ, ਯਾਨੀ ਕਿ ਸ਼ੇਅਰਸ ਨੇ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੈਗੀਆਂ ਨੇ ਜਿਹੜੀਆਂ
540 ਕਰੋੜ ਗੈਰ ਕਾਨੂੰਨੀ ਜਿਹੜੀ ਕਿ ਆਮਦਨ ਦਾ ਵਾਧਾ ਹੋਇਆ ਵਿਕਰਮ ਮਜੀਠੀਏ ਤੋਂ, ਤਾਂ ਜਿਹਦੇ ਵਿੱਚ ਹੁਣ ਵਿਕਰਮ ਮਜੀਠੀਆ ਬਾਈ ਫਸਦਾ ਨਜ਼ਰ ਆਉਂਦਾ ਤੇ ਜਿਹਦੇ ਵਿੱਚ ਇੱਕ ਛਾਪਾ ਪੈਂਦਾ ਚੰਗੀ ਤਰ੍ਹਾਂ। ਪਹਿਲੇ ਨੰਬਰ ਤੇ ਆਪਾਂ ਦੱਸ ਦਈਏ ਵੀ ਜਿਹੜੀ Vigilance ਆ, ਇਹ ਕੋਈ ਆਮ ਰੇਡ ਨਹੀਂ ਹੁੰਦੀ। ਇਹ ਪਹਿਲਾਂ ਸੋਚ ਸਮਝ ਕੇ ਚੰਗੇ ਪ੍ਰੋਪਰ ਤੌਰ ਤੇ ਸਾਰੀ ਇੰਟਰਵਿਊ ਲੈ ਕੇ ਫੇਰ ਰੇਡ ਪੈਂਦੀ ਹੁੰਦੀ ਆ, ਨਾ ਕਿ ਕੋਈ ਆਮ ਮਾੜੇ ਖੜਖੜੇ ਇਹ ਰੇਡਾਂ ਪੈਣ ਵਾਲੀਆਂ ਨਹੀਂ ਹੁੰਦੀਆਂ। ਤੇ ਪਰ ਜਿਵੇਂ ਹੁਣ ਗੱਲ ਕਰੀਏ, 141 ਕਰੋੜ ਦੇਸ਼ਾਂ ਵਿਦੇਸ਼ਾਂ ਬੈਂਕਾਂ ਨਾਲ ਲੈਣ ਦੇਣ ਹੋਇਆ ਤੇ ਹੋਰ ਵੀ ਬਹੁਤ ਕੁਝ ਬਰਾਮਦ ਹੋਇਆ, ਜਿਹਦੇ ਵਿੱਚ ਵਿਕਰਮ ਮਜੀਠੀਏ ਤੇ ਬਹੁਤ ਵੱਡਾ ਐਕਸ਼ਨ ਹੋ ਗਿਆ। ਤੇ ਜੇ ਆਪਾਂ ਗੱਲ ਕਰੀਏ ਅੱਜ ਹੁਣ ਸੀਐਮ ਭਗਵੰਤ ਮਾਨ ਦਾ ਜਿਹੜਾ ਐਕਸ਼ਨ ਹੋ ਗਿਆ, ਜਿਹਦੇ ਵਿੱਚ ਆਪਾਂ ਅਕਸਰ ਦੇਖਦੇ ਸੀ ਵਿਕਰਮ ਮਜੀਠੀਆ ਜੋ ਲੀਡਰਾਂ ਦੀ ਤਰ੍ਹਾਂ ਜਿਵੇਂ ਇੱਕ ਦੂਜੇ ਨੂੰ ਬੋਲਦੇ ਹੁੰਦੇ ਹਨਾ ਬੁਰਾ ਭਲਾ, ਤੇ ਅਕਸਰ ਆਪਾਂ ਦੇਖਦੇ ਆਏ ਆਂਗੇ ਤੇ ਵਿਕਰਮ ਮਜੀਠੀਆ ਹਰ ਰੋਜ਼ ਕੁਝ ਨਾ ਕੁਝ ਕਹਿੰਦੇ ਹੁੰਦੇ ਸੀ ਵੀਡੀਓ ਦੇ ਵਿੱਚ। ਤੇ ਪਰ ਹੁਣ ਜਿਹੜਾ ਵਿਕਰਮ ਮਜੀਠੀਏ ਦਾ ਬਹੁਤ ਵੱਡਾ ਇੱਕ ਐਕਸ਼ਨ ਹੋ ਗਿਆ, ਜਿਹਦੇ ਵਿੱਚ ਹੁਣ ਜੇਲ੍ਹ ਵੀ ਜਾ ਸਕਦੇ ਆ ਉਹ, ਬਹੁਤ ਲੰਬੇ ਸਮੇਂ ਵਾਸਤੇ ਵੀ ਹੋ ਸਕਦੀ ਆ। ਤੇ ਪਰ ਪੂਰੀ ਜਾਣਕਾਰੀ ਜਦੋਂ ਸਾਹਮਣੇ ਆਊਗੀ ਤੇ ਆਪਾਂ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ। ਤੇ ਪਰ ਜਿਹੜਾ ਹੁਣ ਦਾ ਮਾਮਲਾ ਜਿਹਦੇ ਵਿੱਚ ਵਿਕਰਮ ਮਜੀਠੀਏ ਨੂੰ ਅੱਜ ਇਹ ਜਿਹੜੀ ਕਿ 2 ਘੰਟੇ ਪਹਿਲਾਂ ਦੀ ਇਹ ਸਿਰਫ ਖਬਰ ਆ, ਤੇ ਜਿਹਦੇ ਵਿੱਚ ਬਈ ਸਾਡੇ ਪੰਜਾਬ ਦੇ ਵਿੱਚ ਇੱਕ ਹਲਚਲ ਮਚ ਗਈ ਆ। ਤੇ ਨਾਲ ਨਾਲ ਉਹਦਾ ਜਿਹੜਾ ਇੱਕ ਹਰਸਿਮਰਤ ਕੌਰ ਜਿਹੜੀ ਉਹਨਾਂ ਦੀ ਭੈਣ ਆ, ਤਾਂ ਉਹਦਾ ਵੀ ਬਿਆਨ ਆ ਗਿਆ ਨਾਲ ਵਿਕਰਮ ਮਜੀਠੀਏ ਦੇ। ਉਹਨਾਂ ਦਾ ਕਹਿਣਾ ਇਹ ਆ ਵੀ ਜਿਹੜੀਆਂ ਇਹ ਗੁੰਡਾਗਰਦੀ ਦਿਖਾਉਂਦੇ ਆ ਇਹ ਜਿਹੜੀ ਪੰਜਾਬ ਸਰਕਾਰ, ਤਾਂ ਐਸਾ ਸਾਡੇ ਘਰੋਂ ਕੁਝ ਬਰਾਮਦ ਨਹੀਂ ਹੋਇਆ, ਸਾਡੇ ਘਰੇ ਚੱਲਦੇ ਕੈਮਰਿਆਂ ਦੇ ਵਿੱਚ ਇਹਨਾਂ ਨੇ ਧੱਕੇ ਨਾਲ Vigilance ਵੜੀ ਆ। Vigilance ਮਾੜੇ ਖੜਕੜੇ ਨਹੀਂ ਪੈਂਦੀ ਕਿਸੇ ਤੇ ਰੇਡ, ਜਦੋਂ ਪ੍ਰੋਪਰ ਤੌਰ ਤੇ ਇਹਨਾਂ ਨੂੰ ਇੰਟਰਵਿਊ ਸਾਰੀ ਗੱਲਬਾਤ ਦਾ ਪਤਾ ਹੁੰਦਾ ਤਾਂ ਇੱਕਦਮ ਫਿਰ ਇਹ ਛਾਪਾ ਮਾਰਦੇ, ਤੇ ਜਿਹਦੇ ਵਿੱਚ ਪੰਜਾਬ ਪੁਲਿਸ Vigilance ਪਹੁੰਚਦੀ ਹੈ ਹੁਣ ਇਹਨਾਂ ਦੇ ਘਰੇ। ਤੇ ਪਰ ਹੁਣ ਜਿਹੜੇ ਹੁਣ ਮਾਮਲਾ ਇਹ ਸਾਹਮਣੇ ਆ ਗਿਆ ਬਈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਜਿਹੜਾ ਇੱਕ ਐਕਸ਼ਨ ਲੈ ਲਿਆ, ਜਿਹਦੇ ਵਿੱਚ ਹੁਣ ਇਹਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਤੇ ਜਿਹੜੀ ਇਹਦੀ ਪ੍ਰਾਪਰਟੀ ਜ਼ਬਤ ਕਰ ਲਿੱਤੀ ਗਈ, ਜਿਹਦੇ ਵਿੱਚ ਦੱਸਿਆ ਜਾਂਦਾ ਹੁਣ 540 ਕਰੋੜ ਜਿਹੜੀ ਕਿ ਇਹਦੀ ਗੈਰ ਕਾਨੂੰਨੀ ਆਮਦਨ ਦਾ ਵਾਧਾ ਹੋਇਆ, ਜਿਹਦੇ ਵਿੱਚ ਦੱਸਿਆ ਜਾਂਦਾ ਦੇਸ਼ਾਂ ਵਿਦੇਸ਼ਾਂ ਵਿੱਚ 141 ਕਰੋੜ ਦਾ ਇਹਦਾ ਲੈਣ ਦੇਣ ਹੋਇਆ ਗਾ। ਤਾਂ ਹੁਣ ਹਜੇ ਕੁਝ ਨਹੀਂ, ਹਜੇ ਮਾਮਲਾ ਪੂਰਾ ਹੋਰ ਵੀ ਸਾਹਮਣੇ ਆਉਣਾ, ਕਿਉਂਕਿ ਹਜੇ ਤਾਂ Vigilance ਨੇ ਸਿਰਫ ਚੱਕਿਆ ਗਾ, ਹਜੇ ਇਹ ਨਹੀਂ ਪਤਾ ਹਜੇ ਹੋਰ ਕਿੰਨਾ ਕੁ ਮਾਮਲਾ ਕਿੰਨੇ ਕੁ ਵੱਡੇ ਸਾਹਮਣੇ ਆਉਣਗੇ ਮਾਮਲੇ। ਕਿਉਂਕਿ ਜੇ ਗੱਲ ਕਰੀਏ ਹੁਣ 3000 ਤਾਂ ਇਹਨਾਂ ਕੋਲੇ ਕਿੱਲੇ ਹੀ ਦੱਸਦੇ ਆ, ਜਿਵੇਂ ਇਹ ਸੁਖਬੀਰ ਬਾਦਲ ਦਾ, ਤੇ ਜੋ ਇਹਨਾਂ ਕੋਲੇ ਸਾਰੀ ਜ਼ਮੀਨ ਇਹਨਾਂ ਕੋਲ 3-4 ਹਜ਼ਾਰ ਤੱਕ ਕਿੱਲੇ ਹੀ ਆ, ਸਾਰਾ ਪੰਜਾਬ ਲੁੱਟ ਕੇ ਖਾ ਚੁੱਕੇ। ਤੇ ਜਿਹਦੇ ਵਿੱਚ ਹੁਣ ਇਹ ਐਕਸ਼ਨ ਹੋ ਗਿਆ ਸੀਐਮ ਭਗਵੰਤ ਮਾਨ ਦਾ, ਤਾਂ ਦੇਖਣਾ ਹੁਣ ਇਹ ਬਣਦਾ ਬਈ ਅੱਗੇ ਦਾ ਮਾਮਲਾ ਕੀ ਰਹੂਗਾ ਹੁਣ, ਕਿਉਂਕਿ ਜਿਹੜੇ ਹਿਸਾਬ ਨਾਲ ਉਹਦੇ ਘਰ ਦੇ ਮੈਂਬਰ ਵੀ ਆ ਰਹੇ ਆ ਸਾਹਮਣੇ, ਤਾਂ ਬਹੁਤ ਚਾਰੇ ਪਾਸਿਓਂ ਵੀਡੀਓ ਵਾਇਰਲ ਹੋ ਚੁੱਕੀਆਂ। ਵੱਡੇ ਵੱਡੇ ਜਿਹੜੇ ਹੁਣ ਨਾਲ ਇਹਨਾਂ ਦੇ ਕੋਈ ਇਹਨਾਂ ਦੀ ਮਿਹਨਤ ਕਰਾਉਣ ਵਾਲੇ ਆ, ਉਹ ਵੀ ਸਾਹਮਣੇ ਆ ਗਏ ਆ। ਤੇ ਹੁਣ ਕਈ ਤਰ੍ਹਾਂ ਦੀਆਂ ਵੀਡੀਓ ਆਉਣਗੀਆਂ ਸਾਹਮਣੇ, ਕੋਈ ਕਹੂਗਾ ਜੀ ਇਹ ਹੋ ਗਿਆ ਜੀ ਉਹ ਹੋ ਗਿਆ, ਪਰ ਜਿਹੜਾ ਪੂਰਾ ਮਾਮਲਾ ਹੁਣ ਇਹੀ ਸੀ ਜਿਹਦੇ ਵਿੱਚ Vigilance ਦਾ ਇੱਕ ਛਾਪਾ ਪੈਂਦਾ, ਜਿਹਦੇ ਵਿੱਚ 540 ਕਰੋੜ। ਹਜੇ ਤਾਂ ਸਿਰਫ ਇੱਕ ਇਹ ਮਾਮੂਲੀ ਇੱਕ ਇਹ ਤਾਂ ਛੋਟੀ ਜਿਹੀ ਹਜੇ ਤਾਂ ਕਾਰਵਾਈ ਹੋਣੀ ਆ ਪੂਰੀ, ਹਜੇ ਤਾਂ ਕੁਝ ਨਹੀਂ ਹੋਇਆਗਾ, ਇਹ ਤਾਂ ਸਿਰਫ ਇੱਕ ਸਾਹਮਣੇ ਆ ਕੇ ਦੱਸਿਆ ਇਹਨੇ ਕੈਮਰੇ ਦੀ ਬਸ ਮਾੜਾ ਮੋਟਾ। ਤੇ ਪਰ ਹਜੇ ਪੂਰਾ ਮਾਮਲਾ ਹਜੇ ਸਾਹਮਣੇ ਨਹੀਂ ਆਇਆ ਵੀ ਹਜੇ ਕਿੰਨਾ ਕੁ ਅਰਬਾਂ ਕਰੋੜਾਂ ਰੁਪਈਏ ਦੇ ਵਿੱਚ ਇਹ ਆਪਣੀ ਪੈਰ ਪਸਾਰੀ ਬੈਠੇ ਆ। ਕਹਿਣ ਦਾ ਮਤਲਬ ਅਰਬਾਂ ਕਰੋੜਾਂ ਰੁਪਈਆਂ ਦੇ ਮਾਲਕ ਆ ਇਹ, ਕੁਝ ਕਰੋੜਾਂ 'ਚ ਨਹੀਂ ਹੈਗੇ। ਤਾਂ ਉਹ ਤੁਹਾਨੂੰ ਹੁਣ ਅੱਗੇ ਮਾਮਲਾ ਫਿਰ ਪਤਾ ਚੱਲੂਗਾ ਜਦੋਂ Vigilance ਪੂਰੀ ਚੰਗੀ ਤਰ੍ਹਾਂ ਆਪਣੇ ਮਾਮਲਾ ਚੰਗੀ ਤਰ੍ਹਾਂ ਇਹਨਾਂ ਤੋਂ ਜਿਹੜੀ ਪੁੱਛ ਦੱਸ ਹਜੇ ਹੋਰ ਵੀ ਬਾਕੀ ਹੈ ਕਰਨੀ। ਤਾਂ ਹਜੇ ਤਾਂ ਸਿਰਫ ਇੱਕ ਘੰਟੇ ਦੀ ਖਬਰ ਆ। ਤਾਂ ਪਰ ਹੁਣ ਜਿਹੜਾ ਵੱਡਾ ਐਕਸ਼ਨ ਹੋ ਗਿਆ ਸੀਐਮ ਭਗਵੰਤ ਮਾਨ ਦਾ, ਨਾਲ ਨਾਲ ਜਿਹੜਾ ਕਿ ਹੁਣ ਸੁਖਬੀਰ ਬਾਦਲ ਵੀ ਰਗੜਿਆ ਜਾਊਗਾ, ਕਿਉਂਕਿ ਜਿਹੜਾ ਕਿ ਇਹਨਾਂ ਦੇ ਹੁਣ ਇਹਨਾਂ ਤੇ ਬਹੁਤ ਵੱਡਾ ਐਕਸ਼ਨ ਹੋ ਗਿਆ, ਜਿਹਦੇ ਵਿੱਚ ਬਈ ਨਾਲ ਨਾਲ ਹੁਣ ਸੁਖਬੀਰ ਬਾਦਲ ਦੀ ਵੀ ਵਾਰੀ ਲੱਗ ਚੁੱਕੀ ਹੈ। ਕਿਉਂਕਿ ਹੁਣ ਜਦੋਂ ਇਹਦੇ ਤੇ ਪਿਆ Vigilance ਦਾ ਜਿਹੜੀ ਰੇਡ, ਜਿਹੜਾ ਛਾਪਾ ਪੈਂਦਾ, ਤੇ ਹੁਣ ਨਾਲ ਨਾਲ ਉਹਦੀ ਵੀ ਸਾਰੀ ਇਨਕੁਆਇਰੀ ਸਾਹਮਣੇ ਆਊਗੀ, ਤੇ ਜਿਹਦੇ ਵਿੱਚ ਬਈ ਹੁਣ ਪੂਰੀ ਤਰ੍ਹਾਂ ਫਸ ਚੁੱਕੇ ਆ, ਤੇ ਜਿਹਦੇ ਵਿੱਚ ਹੁਣ ਮਾਮਲਾ ਇਹ ਬਹੁਤ ਵੱਡਾ ਬਣ ਗਿਆ, ਤੇ ਜਿਹਦੇ ਵਿੱਚ ਹੁਣ ਵਿਕਰਮ ਮਜੀਠੀਏ ਦਾ ਇਹ ਕਹਿਣਾ ਵੀ ਸਾਡੇ ਘਰੇ ਇਹ ਧੱਕੇ ਨਾਲ Vigilance ਵੜਦੀ ਆ, ਪਰ Vigilance ਨੂੰ ਕੋਈ ਰੋਕ ਨਹੀਂ ਸਕਦਾ। ਜਿਵੇਂ ਹੁਣ ਗੱਲ ਕਰੀਏ ਆਪਾਂ ਅਮਨਦੀਪ ਪੰਜਾਬ ਪੁਲਿਸ ਵਾਲੀ, ਉਸ ਦਿਨ ਉਹਦੇ ਨਾਲ ਕੀ ਹੋਇਆ ਸੀ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਪੁੱਛ ਦੱਸ ਹੁੰਦੀ ਆ ਇੱਕ ਪੱਤਰਕਾਰ ਬੰਨੀਓ, ਤਾਂ ਜਦੋਂ ਇੰਟਰਵਿਊ ਦੇ ਵਿੱਚ ਉਹ ਆਪਣੇ ਬੰਨੀਓ ਜਿਹੜੀਆਂ ਉਹ ਆਪਣੀ ਆਮਦਨ ਬਾਰੇ ਦੱਸਦੀ ਹੈ, ਤੇ ਉਹਦੇ ਵਿੱਚ ਖੁਦ ਪਤਾ ਚੱਲਦਾ ਸੀ ਵੀ ਇਹਦੇ ਕੋਲੇ ਪ੍ਰਾਪਰਟੀ ਗੈਰ ਕਾਨੂੰਨੀ ਬਣੀ ਹੋਈ ਆ ਗੈਰ ਕਾਨੂੰਨੀ ਤਰੀਕੇ ਨਾਲ। ਤਾਂ ਹੁਣ ਵੀ ਜਿਹੜਾ 540 ਕਰੋੜ ਦਾ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਨੇ ਬਣਾਈ ਗਈ ਹੈ, ਤੇ ਜਿਹਦੇ ਵਿੱਚ ਇਹਦੇ ਤੇ ਹੁਣ ਐਕਸ਼ਨ ਹੋ ਗਿਆ ਪੰਜਾਬ ਸਰਕਾਰ ਦਾ, ਸੀਐਮ ਭਗਵੰਤ ਮਾਨ ਦਾ। ਹੁਣ ਦੇਖਣਾ ਅੱਗੇ ਇਹ ਬਣਦਾ ਬਈ ਅੱਗੇ ਦਾ ਮਾਮਲਾ ਕੀ ਰਹੂਗਾ, ਅੱਗੇ ਅੱਗੇ ਕੀ ਕੁਝ ਮੰਨਣਗੇ, ਕਿਉਂਕਿ ਹਜੇ ਤਾਂ 540 ਕਰੋੜ ਹੀ ਸਾਹਮਣੇ ਆਇਆ। ਤਾਂ ਜਿਹੜੇ ਇਹਨਾਂ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੁਝ ਲੈਣ ਦੇਣ ਹੋਇਆ, ਉਹ ਵੀ ਕੁਝ 141 ਕਰੋੜ ਉਹ ਦੱਸਦੇ ਆ, ਤੇ 540 ਕਰੋੜ ਪੂਰੀ ਆਮਦਨ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਆ ਉਹ ਦੱਸਦੇ ਆ। ਤੇ ਪਰ ਹੁਣ ਅੱਜ ਦੇ ਜਿਹੜੇ ਵਿਚਾਰ ਸੀ ਤੁਹਾਡੇ ਨਾਲ ਇਹ ਸਾਂਝੇ ਜ਼ਰੂਰ ਕਰਨੇ ਸੀ। ਤਾਂ ਪੂਰਾ ਮਾਮਲਾ ਜਦੋਂ ਸਾਹਮਣੇ ਆਇਆ ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ ਖਬਰ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।